ਆ ਦੇਖੋ ਜੀ, ਬਦਮਾਸ਼ਾਂ ਵਾਂਗੂ। ਬੈਂਕ ਤੇਰਾ ਬੈਂਕ ਹੈ ਯਾਰ, ਦੱਸ।
ਪਹਿਲਾਂ ਇਹ ਵੀਡੀਓ ਦੇਖ ਲਿਓ ਸਾਰੀ, ਫਿਰ ਆਪਾਂ ਗੱਲਬਾਤ ਕਰਦੇ ਹਾਂ।
SHO ਸਾਹਿਬ ਨੇ ਭੇਜਿਆ।
ਕਿਹੜੇ SHO ਨੇ? ਕੌਣ SHO?
ਇੱਥੇ ਝਗੜਾ ਵੀ ਹੋਇਆ ਹੁਣ?
ਮੇਰਾ ਕੋਈ ਝਗੜਾ ਨਹੀਂ ਹੋਇਆ ਕਿਸੇ ਨਾਲ।
ਨਹੀਂ ਹੋਇਆ?
ਕੋਈ ਝਗੜਾ ਨਹੀਂ ਹੋਇਆ ਜੀ।
ਇੱਥੇ ਬੀਬੀ ਪਰੌਂਠੇ ਵਾਲੀ ਜਿਹੜੀ।
ਕੋਈ ਅੱਗੇ ਹੈ ਜੀ, ਅੱਗੇ ਹੈ।
ਇੱਥੇ ਅਜੇ ਤੱਕ ਨਹੀਂ, ਨਾਲੇ ਵੈਸੇ ਇਹਨਾਂ ਨੇ
ਦੱਸੋ ਭਾਜੀ, ਦੱਸੋ ਭਾਜੀ।
ਇੱਥੇ ਝਗੜਾ ਹੋਇਆ ਕੋਈ?
ਕੋਈ ਇੱਥੇ ਨਹੀਂ ਹੋਇਆ ਭਾਜੀ।
SHO ਨੇ ਭੇਜਿਆ ਸਾਨੂੰ।
ਕੋਈ ਇੱਥੇ ਕਿਹੜਾ SHO ਨੇ ਭੇਜਿਆ?
ਆਪਣਾ ਅਜੈਬ ਸਿੰਘ ਨੇ।
ਅਜੈਬ ਸਿੰਘ ਨੇ ਇੱਥੇ ਕਿਉਂ ਭੇਜਿਆ?
ਉਹ ਕਹਿੰਦੇ ਲੜਾਈ ਹੋਈ ਹੈ।
ਉਹ ਅੱਗੇ ਹੋਈ ਹੋਣੀ ਜੀ।
ਉੱਥੋਂ ਪਤਾ ਕਰ ਆਏ ਆ।
ਨਹੀਂ ਤੇ ਆਹ ਕਿਉਂ ਬਣਾਉਂਦਾ ਤੂੰ?
ਭਾਜੀ, ਤੁਸੀਂ ਇੱਥੇ ਕਿਉਂ ਆਏ ਹੋ?
ਯਾਰ, ਮੈਂ ਤੈਨੂੰ ਦੱਸਦਾ ਹੁਣ ਕਿੱਦਾਂ ਆਏ ਆ।
ਨਹੀਂ ਨਹੀਂ, ਕੋਈ ਨਹੀਂ।
ਬਾਰ ਬਾਰ ਇੱਥੇ ਖਾਲੀ ਐਸਾ ਨਹੀਂ ਜਿਸ ਦਿਨ
ਅਸੀਂ ਕੰਮ ਕਰ ਰਹੇ ਹਾਂ।
ਕਿਉਂ ਕੰਮ ਕਰ ਰਹੇ ਆ? ਤੁਹਾਨੂੰ ਅਲਾਉਡ ਹੈ? ਪਰਮਿਸ਼ਨ ਲਈ ਉਹ ਇਹਨੂੰ ਥੱਲੇ ਕਰ।
ਹਾਂ, ਪਰਮਿਸ਼ਨ ਹੈ ਜੀ ਸਾਨੂੰ। ਉਹ ਕਿਉਂ? ਬੋਲ ਪਿਆਰ ਨਾਲ। ਇਹਨੂੰ ਕਿਉਂ ਥੱਲੇ ਕਰ? ਬਦਮਾਸ਼ੀ ਹੈ ਤੁਹਾਡੀ। ਉਹ ਕਿਉਂ?
ਮੈਂ ਹੁਣੇ SHO ਨੂੰ।
ਹਾਂ, ਕਹਿ ਦੋ, ਕਹਿ ਦੋ।
ਕੀਤੀ ਹੋਈ ਹੈ, ਗੱਲ ਕਰਨ ਦਾ ਮਤਲਬ ਨਹੀਂ ਉਹਨਾਂ ਨੂੰ। ਉਹਨਾਂ ਨੂੰ ਸੁਰਤ ਨਹੀਂ ਹੁੰਦੀ।
ਉਹ ਕੋਈ ਨਹੀਂ, ਕੋਈ ਨਹੀਂ।
ਆਪ ਉਹਨਾਂ ਨੂੰ ਹੋਸ਼ ਨਹੀਂ ਹੁੰਦੀ।
ਗੱਡੀ ਵਿਚਕਾਰ ਤੁਸੀਂ ਲਾ ਸਕਦੇ ਹੋ? ਆਹ ਗੱਡੀ ਵਿਚਕਾਰ ਆ ਦੇਖੋ ਜੀ, ਬਦਮਾਸ਼ਾਂ ਵਾਂਗੂ।
ਬੈਂਕ ਦੇ ਸਾਹਮਣੇ ਲਾਇਆ ਤੂੰ।
ਬੈਂਕ ਤੇਰਾ ਬੈਂਕ ਹੈ ਯਾਰ, ਦੱਸ।
ਅਲਾਉਡ ਨਹੀਂਗਾ।
ਕਿਹੜੇ SHO ਹੈ? ਭਾਜੀ, ਗੱਲ ਸੁਣੋ ਬਾਬਾ ਜੀ, ਬਾਬਾ ਜੀ, ਇੱਥੇ ਕੋਈ ਲੜਾਈ ਨਹੀਂ ਹੋਈ, ਪਰਮਾਤਮਾ ਜਾਣਦਾ ਹੈ, ਗੁਰੂ ਸਾਹਿਬ ਜਾਣਦਾ, ਇੱਥੇ ਲੜਾਈ ਨਹੀਂ ਹੋਈ ਭਾਜੀ ਕੋਈ।
ਇਨਫੋਰਮੇਸ਼ਨ ਹੋਈ ਹੈ, ਲੜਾਈ ਹੋਈ।
ਅਜੈਬ ਸਿੰਘ ਗਲਤ ਕਹਿ ਰਿਹਾ ਜੋ ਕਰ ਰਿਹਾ। ਪਿਛਲੇ 2.5 ਸਾਲ ਦਾ ਧੱਕਾ ਕਰ ਰਿਹਾ, ਅੱਜ ਦਾ ਨਹੀਂ ਕਰ ਰਿਹਾ। ਉਹ ਤੁਹਾਡੇ ਲਈ ਵਧੀਆ ਹੋਣਾ ਜੀ, ਮੇਰੇ ਲਈ ਕੋਈ ਵਧੀਆ ਨਹੀਂ। ਵੀਰ ਦਵਿੰਦਰ ਸਿੰਘ ਵਡਾਲਾ ਜੀ ਮੇਰਾ ਨਾਮ। ਤੁਹਾਨੂੰ ਹੋਰ ਕੋਈ ਸ਼ਹਿਰ ਨਜ਼ਰ ਹੀ ਨਹੀਂ ਆਉਂਦਾ ਭਾਜੀ ਖਾਣ ਪੀਣ ਦਾ? ਉਹ ਸਾਹਮਣੇ ਖੁੱਲ੍ਹਾ ਹੈ।
ਕੋਈ ਖਾਣ ਪੀਣ ਦਾ ਨਹੀਂ ਇੱਥੇ ਕੰਮ।
ਡਰਿੰਕ ਕਰਕੇ ਤੁਸੀਂ ਆ ਜਾਂਦੇ, ਦੱਸ।
ਮੈਂ ਮੁਲਾਜ਼ਾ ਤੇਰਾ ਵੀ ਕਰਾ ਲੈਣਾ।
ਆ ਕਰਾ ਦੇ, ਕਰਾ ਦੇ, ਮੇਰਾ ਵੀ ਕਰਾ ਦੇ।
ਲੜਾਈ ਤਾਂ ਹੋਈ ਨਹੀਂ ਇੱਥੇ ਕੋਈ ਵੀ। ਕਮਾਲ ਦੀ ਗੱਲ ਹੈ ਯਾਰ।
ਐਵੇਂ ਭਾਜੀ ਯਾਰ।
ਸ਼ਾਂਤੀ ਨਾਲ ਬਿਜ਼ਨਸ ਕਰ ਰਹੇ, ਪਰਿਵਾਰ ਬੈਠੇ, ਬੱਚੇ ਬੈਠੇ। ਨਹੀਂ, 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 ਜਿਹੜੀ ਗੱਲ ਨਹੀਂ ਹੋਈ, ਨਹੀਂ ਹੋਈ।
ਇੱਥੇ ਕੋਈ ਲੜਾਈ ਨਹੀਂ ਹੋਈ।
ਇਹ ਗਲਤ ਇਨਫੋਰਮੇਸ਼ਨ ਤੁਹਾਨੂੰ।
ਕਸਟਮਰ ਹੈ ਇੱਥੇ। ਜੇ ਤੁਹਾਨੂੰ ਕਿਸੇ ਨੇ ਕਿਹਾ
ਅਸੀਂ 1 ਘੰਟੇ ਤੋਂ ਸਾਹਿਬ ਜਿੱਥੇ ਬੈਠੇ, ਨਾ ਜੀ ਨਾ, ਕੋਈ ਲੜਾਈ ਨਹੀਂ ਇੱਥੇ।
ਲੜਾਈ ਕੋਈ ਨਹੀਂ ਹੋਈ।
ਅਜੈਬ ਸਿੰਘ ਨੇ ਭਾਜੀ ਭੇਜਿਆ।
ਨਾ ਜੀ ਨਾ, ਨਾ।
ਕਹਿੰਦੇ ਨੇ।
ਮਹਾਰਾਜ, ਤੁਸੀਂ ਇੱਥੇ ਬੈਠੇ ਖੜੇ ਹੋ, ਦਿਖਾਓ ਕਿ ਲੜਾਈ
ਵਿਟਨੈਸ ਕਿੱਥੇ ਹੈ?
ਸਾਨੂੰ ਤਾਂ ਉੱਥੋਂ ਪੁੱਛਿਆ।
ਲੜਾਈ ਦਾ ਵਿਟਨੈਸ।
ਉਹ ਗੱਲ ਤਾਂ ਸੁਣੋ, ਅਸੀਂ ਉਹਨਾਂ ਨੂੰ ਪੁੱਛਿਆ ਵੀ ਲੜਾਈ ਹੋਈ ਆ, ਉਹ ਕਹਿੰਦੇ ਨਹੀਂ, ਸਾਡੇ ਨਹੀਂ ਹੋਈ। ਅਸੀਂ ਇੱਧਰ ਆ ਗਏ ਆ।
ਅੱਗੇ ਹੋਈ ਹੋਣੀ ਜੀ, ਸਾਡੇ ਨਹੀਂ ਹੋਈ, ਗੁਰੂ ਸਾਹਿਬ ਦੀ ਕਿਰਪਾ।
ਉਹਨਾਂ ਨੂੰ ਪੁੱਛਿਆ ਲੜਾਈ ਹੋਈ? ਨਹੀਂ, ਅਸੀਂ ਇੱਥੇ ਆ ਗਏ।
ਸਾਡਾ ਬੰਦੇ ਦਾ ਕੋਈ ਲੈਣ ਦੇਣ ਨਹੀਂ ਹੈਗਾ। ਅਸੀਂ ਇੱਥੇ ਪਰੌਂਠੇ ਖਾਂਦੇ ਆ।
ਭਾਜੀ, ਇੱਥੇ ਕੋਈ ਲੜਾਈ ਹੋਈ?
ਅਸੀਂ ਤੁਹਾਨੂੰ ਕੋਈ ਕਿਹਾ?
ਇੱਕ ਘੰਟਾ
ਲੜਾਈ ਹੋਈ ਹੈ?
ਕੋਈ ਲੜਾਈ ਵਾਲੀ ਗੱਲ ਨਹੀਂ, ਨਾ ਕਿਸੇ ਨੇ ਕੰਪਲੇਂਟ ਕੀਤੀ, ਨਾ ਇੱਥੋਂ ਕੁਛ।
ਪਰਿਵਾਰ ਬੈਠੇ ਇੱਥੇ ਸਾਰੇ।
ਬਾਰ-ਬਾਰ ਹਾਰਟ ਅਟੈਕ ਪਰੌਂਠੇ ਵਾਲਿਆਂ ਨੂੰ ਹੀ ਟਾਰਗੇਟ ਕਰ ਰਿਹਾ ਹੈ। ਇਹ ਕਹਿੰਦੇ ਅਜੈਬ ਸਿੰਘ ਨੇ ਭੇਜਿਆ।
ਤੁਸੀਂ ਕੀ